ਰਾਜਾ ਜਿਹੜਾ ਸੱਚ ਧਿਆਨ ਤੀ, ਇਹਦਾ ਪਿਓ ਸੀ ਨਾ ਜਿਹੜਾ, ਉਹ ਬਹੁਤ ਧਾੜਵੀ ਸੀ। ਧਾੜਵੀ ਕੀ ਕੋਈ ਸੁਨੱਖੀ ਔਰਤ ਜਿਹੜੀ ਕੋਈ ਵਿਆਹ ਕੇ ਲਿਆਉਣੀ, ਉਹਨੇ ਆਪਦੇ ਜਾਣੀ ਉਹੀ ਆਪਦੀ ਰਾਣੀ ਬਣਾ ਲੈਣੀ। ਵਿਆਹ ਕੇ ਲਿਆਇਆ ਮਰਾਸੀ ਕੌਮ, ਮਰਾਸੀ ਜਿਹੜਾ ਬਹੁਤ ਇਹ ਸੁਨੱਖੀਆਂ ਹੁੰਦੀਆਂ ਨੇ ਵਿੱਚ, ਟੂਮਾਂ ਟਾਮਾਂ ਪਾਈਆਂ ਬਹੁਤ। ਤੇ ਬਾਕੀ ਵਿਆਹੀ ਆਈ ਨੂੰ ਆਪਦੇ ਘਰ ਲੈ ਗਿਆ। ਆਪਦੇ ਘਰ ਲੈ ਕੇ ਗਿਆ ਵਾ ਦਿਲ, ਉਹਦੇ ਪੇਟੋਂ ਫਿਰ ਰਾਜਾ ਸੱਚ ਧਿਆਨ ਹੋਇਆ। ਵੱਸਦੇ ਰਹੇ, ਗੱਭਰੂ ਹੋ ਗਿਆ ਤਕੜਾ, ਬਹੁਤ ਤਕੜਾ ਹੋਇਆ ਵਾ। ਦੇਖ ਲੈ, ਵਿਚਰਦੇ ਰਹੇ ਬੱਚਿਆਂ ਦੇ ਵਿੱਚ ਤੇ ਕਾਰੋਬਾਰ ਕਰਦੇ ਰਹੇ, ਜਾਣੀ ਮੰਨ ਗਈ ਹੱਦ ਨੂੰ ਰਾਜਾ ਚੜ੍ਹਾਈ ਕਰ ਗਿਆ, ਮੌਤ ਹੋ ਗਈ ਰਾਜੇ ਦੀ। ਜਦੋਂ ਰਾਜਾ ਮਰਿਆ, ਉਹਨੇ ਸੱਚ ਧਿਆਨ ਨੇ ਢੰਡੋਰਾ ਫੇਰਤਾ ਆਪਦੇ ਜਿੱਥੇ ਥਾਈਂ ਰਾਜ ਹੈਗਾ ਸੀ। ਕਹਿੰਦਾ ਬਈ ਜੇ ਮੇਰੇ ਪਿਓ ਨੇ ਕਿਸੇ ਦੇ ਨਾਲ ਬੇਇਨਸਾਫੀ ਕਰੀ ਹੈ, ਜਾਣੀ ਮੈਂ ਇਨਸਾਫ ਕਰੂੰ, ਮੈਨੂੰ ਆ ਕੇ ਮਿਲੇ ਤੇ ਦਰਖਾਸਤ ਦੇਵੇ ਮੇਰੇ, ਮੈਂ ਦਰਖਾਸਤ ਦੇ ਕੇ ਸਹੀ ਇਨਸਾਫ ਕਰੂੰ ਜੇ ਕਿਸੇ ਨਾਲ ਬੇਇਨਸਾਫੀ ਕਰੀ ਹੈ। ਹੁਣ ਭਾਈ ਉਹ ਹੁਣ ਜਦੋਂ ਜਿਹਦਾ ਟੱਬਰ ਦੇ ਆਪਦੇ ਘਰ ਵਸਿਆ ਸੀ, ਰਾਜਾ ਸੱਚ ਧਿਆਨ ਹੋਇਆ, ਮਰਾਸੀ ਨੂੰ ਵੀ ਲੋਕਾਂ ਨੇ ਚੱਕਤਾ ਵੀ ਹੁਣ ਤੂੰ ਦੇਖ ਓਏ, ਹੁਣ ਮੌਕਾ ਤੂੰ ਦੇਖ ਸਾਲਾ, ਜੇ ਤੈਨੂੰ ਬਣ ਗਈ ਕੋਈ ਨਾ ਕੋਈ ਰਾਣੀ ਆਊਗੀ ਤੇਰੇ ਕੋਲੇ, ਕੁਛ ਨਾ ਕੁਛ ਦੇ ਕੇ ਤੋਰੂ ਰਾਜਾ, ਐਂ ਤਾਂ ਨਹੀਂ ਹੋਊ ਵੀ ਤੈਨੂੰ ਹੀ ਤੇਰੇ ਮਗਰ ਲਾ ਦੂ, ਵੀ ਤੂੰ ਪਾ ਦੇ ਦਰਖਾਸਤ। ਭਾਈ ਉਹ ਤੋਂ ਦਰਖਾਸਤ ਲਿਖਾ ਕੇ ਸੱਚ ਧਿਆਨ ਦੇ ਜਾਣੀ ਮਤਲਬ ਪੇਸ਼ ਹੋ ਗਈ। ਕੁਦਰਤੀ ਉਹ ਜਿਹੜੀ ਦਰਖਾਸਤ ਤੀ ਉੱਤੇ ਆ ਗਈ ਸਾਰਿਆਂ ਨਾਲੋਂ ਪਹਿਲਾਂ ਹੀ। ਪਹਿਲਾਂ ਆਈ ਵੀ ਉਹ, ਪਹਿਲਾਂ ਉਹੀ ਚੱਕੀ ਉਹਨੇ ਆਉਣ ਸਾਰ। ਕਹਿੰਦਾ ਵੀ ਆਹ ਕੌਣ ਹੈ ਬੰਦਾ? ਉਹ ਮਰਾਸੀ ਉੱਠ ਕੇ ਪੇਸ਼ ਹੋ ਗਿਆ, ਕਹਿੰਦਾ ਜੀ ਮੈਂ ਹਾਂ। ਕਹਿੰਦਾ ਹਾਂ ਬਈ। ਕਹਿੰਦਾ ਵੀ ਜਿਹੜੀ ਇਹ ਤੇਰੀ ਮਾਂ ਹੈ, ਇਹ ਮੇਰੇ ਘਰ ਵਾਲੀ ਹੈ। ਅੱਛਾ। ਕਹਿੰਦਾ ਹਾਂ। ਇਹ ਕਿਵੇਂ ਹੋਇਆ? ਕਹਿੰਦਾ ਮੈਂ ਵਿਆਹ ਕੇ ਲੈ ਕੇ ਆਇਆ ਸੀ, ਸੁਨੱਖੀ ਸੀ ਬਾਹਲੀ, ਇਹ ਤੇਰੇ ਪਿਓ ਨੇ ਆਪਦੇ ਘਰ ਵਸਾਈ ਆ, ਉਹਦੇ ਪੇਟੋਂ ਤੂੰ ਜੰਮਿਆ, ਇਹ ਮੇਰੇ ਘਰ ਵਾਲੀ ਹੈ। ਕਹਿੰਦਾ ਵੀ ਕੱਲ੍ਹ ਨੂੰ ਤੂੰ 10 ਵਜੇ ਪੇਸ਼ ਹੋਈਂ ਕੱਲ੍ਹ ਨੂੰ ਫੇਰ। ਉਹ ਕਹਿੰਦਾ ਠੀਕ ਹੈ। ਉਹਨੇ ਜਿਹੜਾ ਸਾਰੀ ਦਿਹਾੜੀ ਲੰਘੀ, ਆਪਦੇ ਹੋਰ ਦਰਖਾਸਤਾਂ ਦੇਖੀਆਂ, ਸਾਰਾ ਦਿਲ ਆਪਦਾ ਟੋਟਲ ਲਾ ਕੇ ਦਿਹਾੜੀ, ਆਥਣੇ ਜਦੋਂ ਆਪਦੇ ਘਰੇ ਗਿਆ ਰਾਜ ਮਹਿਲਾਂ 'ਚ, ਉਹਨੇ ਆਪਦੀ ਮਾਂ ਨੂੰ ਬੁਲਾਇਆ ਜਾ ਕੇ, ਕਹਿੰਦਾ, ਮਾਂ, ਕਹਿੰਦਾ ਹਾਂ। ਕਹਿੰਦਾ, ਇੱਕ ਗੱਲ ਤੈਨੂੰ ਪੁੱਛਣੀ ਆ, ਸੱਚ ਦੱਸੇਂਗੀ? ਉਹ ਕਹਿੰਦੀ, ਪੁੱਤ ਸੱਚ ਦੱਸੂੰ, ਝੂਠ ਦਾ ਕੰਮ ਕੀ? ਕਹਿੰਦਾ, ਮੈਂ ਜਮਾਂ ਸੱਚ ਦੱਸਣਾ ਹੋਊ। ਕਹਿੰਦੀ, ਜਮਾਂ ਹੀ ਸੱਚ ਦੱਸੂੰ। ਵੀ ਕਹਿੰਦਾ, ਫਿਰ ਮੇਰਾ ਪਿਓ ਤੈਨੂੰ ਵਿਆਹ ਕੇ ਲੈ ਕੇ ਆਇਆ ਤੀ ਕਿ ਊਂ ਲਿਆਂਦੀ ਆਂ ਕਿਸੇ ਪਾਸਿਓਂ, ਐਂ ਦੱਸ। ਉਹ ਕਹਿੰਦੀ, ਮੈਂ ਤਾਂ ਭਾਈ ਫਲਾਨੇ ਮਰਾਸੀ ਦੇ ਘਰ ਵਾਲੀ ਸੀ, ਉਹ ਵਿਆਹ ਕੇ ਲਿਆਇਆ ਤੀ, ਮੈਂ ਸੁਨੱਖੀ ਤੀ ਬਾਹਲੀ, ਟੂਮਾਂ ਟਾਮਾਂ ਮੇਰੇ ਪਾਈਆਂ ਵੀਆਂ ਤੀਆਂ, ਮੈਂ ਜੱਚਦੀ ਬਹੁਤ ਤੀ। ਇਹਨੇ ਮੈਂ ਆਪਦੇ ਘਰ ਵਸਾਈਆਂ ਤੇ ਫੇਰ ਮੇਰੇ ਪੇਟੋਂ ਦੇ ਲੈ ਤੂੰ ਹੋਇਆ। ਕਹਿੰਦਾ, ਮਾਂ, ਜਿੰਨੀਆਂ ਟੂਮਾਂ ਤੇਰੇ ਉਦੋਂ ਪਾਈਆਂ ਵੀਆਂ ਸੀਆਂ, ਓਨੀਆਂ ਟੂਮਾਂ ਪਾ ਕੇ ਕਚਹਿਰੀ ਦੇ ਵਿੱਚ 10 ਵਜੇ ਪੇਸ਼ ਹੋਈਂ ਤੜਕੇ।
ਠੀਕ ਹੈ।
ਕਹਿੰਦੀ, ਠੀਕ ਹੈ। ਉਹਨੇ ਭਾਈ ਦੇ ਲੈ ਰਾਤ ਲੰਘੀ, ਤੜਕਿਓਂ ਤਿਆਰੀ ਕਰੀ, ਨਹਾਤੀ ਧੋਤੀ, ਜਿੰਨੇ ਸੱਗੀ ਫੁੱਲ ਸਮਾਨ ਪਾਇਆ ਗਾ ਸੀ ਉਹਦੇ ਉਦੋਂ, ਦੇ ਲੈ ਉਦੋਂ ਨਾਈ ਗਾਉਂਦੇ ਗਾਉਂਦੇ ਹੁੰਦੇ, ਨਾਈਆਂ ਨੂੰ ਸੱਦ ਕੇ ਜਿਹੋ ਜਿਹਾ ਟੂਮਾਂ ਟਾਮਾਂ ਅੱਗੇ ਸੱਗੀ ਫੁੱਲਾਂ ਤੋਂ ਲਾ ਕੇ ਬਹੁਤ ਸਮਾਨ ਟੂਮਾਂ ਪਾਈਆਂ ਹੁੰਦੀਆਂ, ਪੁਰਾਣਾ ਰਿਵਾਜ। ਉਹ ਟੂਮਾਂ ਗੁੰਦਾਈਆਂ ਪਾਈਆਂ, ਪਾ ਕੇ ਜਾਣੀ ਉਦੋਂ ਵਾਂਗੂ ਸਜ ਗਈ, ਜਾਣੀ ਜਿਹੀ ਜੀ ਵਿਆਹੁਲੀ ਆਈ ਸਜੀ ਸੀ, ਉਹੀ ਜੀ ਸਜ ਕੇ ਜਾਣੀ 10 ਵਜੇ ਕਚਹਿਰੀ ਦੇ ਵਿੱਚ ਪੇਸ਼ ਹੋ ਗਈ ਜਾ ਕੇ। 10 ਵਜੇ ਕਚਹਿਰੀ 'ਚ ਉਹ ਆ ਗਿਆ। ਉਸ ਵਕਤ ਜਾਣੀ ਮਤਲਬ ਉਹਨੇ ਜਾਣੀ ਆਪਦੀ ਮਾਂ ਉਹਦੇ ਨਾਲ ਤੋਰਤੀ, ਮਤਲਬ ਜਿਹੜਾ ਵਿਆਹ ਕੇ ਲੈ ਕੇ ਆਇਆ ਸੀ। ਉਸ ਵਕਤ ਉਹਨੂੰ ਹੁਣ ਆਪਾਂ ਕਾਰਡ ਬਣ ਜਾਂਦੇ ਨੇ ਰਾਸ਼ਨ ਪਾਣੀ ਦੇ, ਉਦੋਂ ਕਹਿੰਦੇ ਵੀ ਪਟਾ ਲਿਖਤਾ ਵੀ ਆਹ ਚੀਜ਼ ਵੀ ਤੈਨੂੰ ਮਿਲੂ ਦਿਲ ਸ਼ਾਹੀ ਦਰਬਾਰ ਚੋਂ। ਉਹਨੇ ਕੀ ਕੀਤਾ, ਉਹਦੀ ਕਾਪੀ ਬਣਾਤੀ ਵੀ ਆਹ ਕਾਪੀ ਹੈ, ਜਿਹੜੀ ਤੈਨੂੰ ਕੋਈ ਲੋੜੀਂਦੀ ਚੀਜ਼ ਹੋਵੇ, ਪੈਸੇ ਟੁੱਕਰ ਦੀ, ਕੋਈ ਖਰਚੇ ਦੀ, ਕਿਸੇ ਵੀ ਚੀਜ਼ ਦੀ, ਵੀ ਆਪਦਾ ਜੀਵਨ ਸੋਹਣਾ ਬਿਤਾਓ, ਆਪਦੇ ਘਰ ਬਹਿ ਕੇ ਵਸੋ ਰਸੋ, ਬਈ ਇਹ ਤੈਨੂੰ ਖਜ਼ਾਨੇ ਚੋਂ ਮਿਲਿਆ ਕਰੂ। ਬਈ ਜੀਵਨ ਆਪਦਾ ਅੱਛੀ ਤਰ੍ਹਾਂ, ਜਿਹੜੇ ਕੋਈ ਵੀ ਘਾਟ ਹੋਵੇ ਤੈਨੂੰ, ਲੀੜੇ ਕੱਪੜੇ ਲੈਣਾ, ਕੁਛ ਖਾਣ ਪੀਣ ਦੀ ਖਾਤਰ ਕੋਈ ਵਸਤੂ ਲੈਣੀ ਹੈ, ਆਹ ਕਾਰਡ ਦਿਖਾ ਕੇ ਸ਼ਾਹੀ ਦਰਬਾਰ ਚੋਂ ਜੋ ਕੁਛ ਮਰਜ਼ੀ ਆ ਲਿਜਾ ਸਕਦੀ ਆਂ ਤੂੰ। ਐਸ਼ ਕਰੋ, ਵਸੋ ਰਸੋ।
ਇਸ ਕਰਕੇ ਉਹਨੂੰ ਬਾਬੇ ਨਾਨਕ ਨੇ ਸਾਖੀ ਦੇ ਵਿੱਚ ਵੀ ਲਿਖਿਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹ ਵਚਨ ਆਉਂਦੇ ਉਹਦੇ, ਰਾਜੇ ਸੱਚ ਧਿਆਨ ਦੇ। ਉਹਨੇ ਕਿਹਾ ਵੀ ਨਿਸਾਫ ਉਹਨੇ ਕਰਿਆ, ਯਾਨੀ ਇੰਨਾ ਨਿਸਾਫ ਹੋਰ ਕਿਸੇ ਨੇ ਰਾਜਿਆਂ ਚੋਂ, ਰਾਜੇ ਜਿੰਨੇ ਨਿਸਾਫ, ਯਾਨੀ ਆਪਦੇ ਆਪ ਨੂੰ ਤਾਂ ਸਾਰੇ ਹੀ ਚੰਗੇ ਮੰਨਦੇ ਨੇ ਵੀ ਨਿਸਾਫ ਕੀਤਾ। ਰਾਜੇ ਕਹਿੰਦੇ ਸੱਚ ਧਿਆਨ ਨੇ ਮੌਕੇ ਤੇ ਹੀ ਉਸ ਵਕਤ ਆਪਦੀ ਮਾਂ ਉਹਦੇ ਨਾਲ ਤੋਰੀ, ਉਵੇਂ ਜਿਵੇਂ ਟੂਮਾਂ ਪਾ ਕੇ। ਉਹ ਵੀ ਕਹਿੰਦਾ ਮੈਨੂੰ ਪਤਾ ਨਹੀਂ ਵੀ ਤੂੰ ਵੀ ਦਿਲ ਹੈ ਠੀਕ ਆ, ਕਿਉਂ ਬਾਜ ਜੰਮਿਆ ਸੀ। ਕਹਿੰਦਾ ਸੱਚ ਦੱਸੇਂਗੀ ਮਾਂ ਨੂੰ? ਕਹਿੰਦਾ, ਉਹ ਕਹਿੰਦੀ ਹਾਂ ਸੱਚ ਦੱਸੂੰ। ਮਾਂ ਦੇ ਸੱਚ ਦੱਸਣ ਤੇ ਉਵੇਂ ਜਿਵੇਂ ਟੂਮਾਂ ਨਾਲ ਸਾਰੀ ਆਰ ਸ਼ਿੰਗਾਰ ਲਾ ਕੇ ਜਮਾਂ ਉਹਦੇ ਨਾਲ ਤੋਰੀ, ਜਿਹੜਾ ਵਿਆਹ ਕੇ ਲੈ ਕੇ ਆਇਆ ਸੀ, ਵਿਆਹ ਕੇ ਤਰ ਕੇ। ਤਾਂ ਉਹਨੂੰ ਐਂ ਮੰਨਦੇ ਆ ਵੀ ਜੇ ਨਿਸਾਫ ਕਰਿਆ ਤਾਂ ਰਾਜੇ ਸੱਚ ਧਿਆਨ ਨੇ ਕਰਿਆ। ਯਾਨੀ ਸੱਚ ਧਿਆਨ ਰਾਜੇ ਦਾ, ਯਾਨੀ ਇਸ ਕਰਕੇ ਜ਼ਿਕਰ ਇਹਦੇ ਵਿੱਚ ਗ੍ਰੰਥਾਕਾਰੀ ਚ ਆਉਂਦਾ ਬਈ ਉਹਨੇ ਨਿਸਾਫ ਯਾਨੀ ਮੌਕੇ ਦਾ ਕਰਿਆ, ਆਪਦੀ ਮਾਂ ਨੂੰ ਮੂਹਰੇ ਲਾ ਕੇ ਤੋਰਤਾ ਭਰੀ ਸਭਾ 'ਚ ਜਾ ਕੇ, ਵਸੋ ਰਸੋ, ਆ ਚੱਕ ਆਪਦਾ ਕਾਰਡ, ਤੈਨੂੰ ਬਣਾਤਾ, ਸ਼ਾਹੀ ਦਰਬਾਰ ਚੋਂ ਤੈਨੂੰ, ਖਜ਼ਾਨੇ ਚੋਂ ਤੈਨੂੰ ਮਿਲੂ ਸਭ ਕੁਛ, ਜਿਹੜਾ ਕੋਈ ਤੈਨੂੰ ਲੋੜੀਂਦੀਆਂ ਚੀਜ਼ਾਂ, ਵਸੋ ਆਪਦੇ ਘਰ ਮੌਜ ਨਾਲ। ਤਾਂ ਕਰਕੇ ਯਾਨੀ ਇਹਨੂੰ ਸੱਚ ਧਿਆਨ ਨੂੰ ਮੰਨਿਆ ਜਾਂਦਾ ਹੈ।